ਆਪਾਂ ਪਹਿਲਾਂ ਗੱਲ ਕਰ ਰਹੇ, ਉਹ ਕੁਦਰਤੀ ਸ਼ੇਰ ਉਹੀ ਆ ਕਿ ਕੁਛ ਕਹਿਣਾ ਹੈ ਫਿਰ ਤੈਨੂੰ ਵੀ ਕੁਛ ਤਾਂ ਸੁਣਨਾ ਪੈਣਾ ਹੈ। ਕੁਛ ਕਹਿਣਾ ਹੈ ਫਿਰ ਤੈਨੂੰ ਵੀ ਕੁਛ ਤਾਂ ਸੁਣਨਾ ਪੈਣਾ ਹੈ। ਜਿਉਣਾ ਹੈ ਤਾਂ ਸੂਰਜ ਵਰਗਾ ਸੁਪਨਾ ਬੁਣਨਾ ਪੈਣਾ ਹੈ।
ਸਹੀ ਬਾਤ।
ਜਿਉਣਾ ਹੈ ਤਾਂ ਸੂਰਜ ਵਰਗਾ ਸੁਪਨਾ ਬੁਣਨਾ ਪੈਣਾ ਹੈ। ਤੋ ਸ਼ੇਰ ਦੇਖਣਾ ਕਿ ਜਿੰਨੀ ਮਰਜ਼ੀ ਦੂਰ ਭਲਾ ਤੂੰ ਚਲਿਆ ਜਾ ਪਰ ਵੇਖ ਲਵੀਂ। ਜਿੰਨੀ ਮਰਜ਼ੀ ਦੂਰ ਭਲਾ ਤੂੰ ਚਲਿਆ ਜਾ ਪਰ ਵੇਖ ਲਵੀਂ, ਜਿਸ ਦਿਨ ਮਾਰੀ ਆਵਾਜ਼ ਉਹਨਾਂ ਨੇ ਵਾਪਸ ਮੁੜਨਾ ਪੈਣਾ ਹੈ।
ਵਾਹ।
ਜਿਸ ਦਿਨ ਮਾਰੀ ਆਵਾਜ਼ ਉਹਨਾਂ ਨੇ ਵਾਪਸ ਮੁੜਨਾ ਪੈਣਾ ਹੈ। ਤੋ ਆਖਣ ਵਾਲੇ ਤਾਂ ਮੈਂ ਸੁਣਿਆ ਕੀ ਕੁਛ ਆਖੀ ਜਾਂਦੇ ਨੇ। ਆਖਣ ਵਾਲੇ ਤਾਂ ਮੈਂ ਸੁਣਿਆ ਕੀ ਕੁਛ ਆਖੀ ਜਾਂਦੇ ਨੇ। ਠੀਕ ਨਿਤਾਰਾ ਕਰਨਾ ਹੈ ਤਾਂ ਸੱਚ ਨੂੰ ਪੁਣਨਾ ਪੈਣਾ ਹੈ। ਠੀਕ ਨਿਤਾਰਾ ਕਰਨ ਖਾਤਰ ਸੱਚ ਨੂੰ ਪੁਣਨਾ ਪੈਣਾ ਹੈ। ਤੇ ਇੱਕ ਸ਼ੇਰ ਦੇਖਣਾ ਖਾਸ ਕਿ ਲੋਕਾਂ ਦਾ ਜਾਂ ਫਿਰ ਜੋਕਾਂ ਦਾ, ਲੋਕਾਂ ਦਾ ਜਾਂ ਫਿਰ ਜੋਕਾਂ ਦਾ, ਕਿਹੜੀ ਧਿਰ ਦਾ ਬਣਨਾ ਹੈ। ਲਿਖਤ ਤੇਰੀ ਨੂੰ ਦੋਹਾਂ ਵਿੱਚੋਂ ਇੱਕ ਤਾਂ ਚੁਣਨਾ ਪੈਣਾ ਹੈ।
Very good, very good. ਬਹੁਤ ਅੱਛਾ।
ਬਹੁਤ ਅੱਛਾ।
ਲੋਕਾਂ ਦਾ ਜਾਂ ਫਿਰ ਜੋਕਾਂ ਦਾ, ਕਿਹੜੀ ਧਿਰ ਦਾ ਬਣਨਾ ਹੈ।
ਬਿਲਕੁਲ ਠੀਕ ਹੈ।
ਲਿਖਤ ਤੇਰੀ ਨੂੰ ਦੋਹਾਂ ਵਿੱਚੋਂ ਇੱਕ ਤਾਂ ਚੁਣਨਾ ਪੈਣਾ ਹੈ।
ਬਹੁਤ ਵਧੀਆ ਗੱਲ, ਲੋਕਾਂ ਦਾ ਫਿਰ ਜੋਕਾਂ ਦਾ।
ਇੱਕ ਸ਼ੇਰ ਦਾ ਹੈ ਕਿ ਕੰਧ ਕਾਗਜ਼ ਤੇ ਜੇ ਲਿਖਿਆ ਤਾਂ ਫਿਰ ਤੂੰ ਵੀ ਕੀ ਲਿਖਿਆ। ਕੰਧਾਂ ਕਾਗਜ਼ ਤੇ ਜੇ ਲਿਖਿਆ ਤਾਂ ਫਿਰ ਤੂੰ ਵੀ ਕੀ ਲਿਖਿਆ। ਹੁਣ ਤਾਂ ਨਾਂ ਉਹਨਾਂ ਦਾ ਰਾਹੀ ਦਿਲ ਤੇ ਖੁਣਨਾ ਪੈਣਾ ਹੈ।
ਵਾਹ ਜੀ ਵਾਹ, ਵਾਹ।
ਹੁਣ ਤਾਂ ਨਾਂ ਉਹਨਾਂ ਦਾ ਰਾਹੀ।
ਪਿਆਰਾ ਸਿੰਘ ਰਾਹੀ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਬਾਹਰ ਦਾ ਚੱਲ ਰਿਹਾ, ਡੰਕੀ ਲਾ ਕੇ ਜਿਵੇਂ ਬੱਚੇ ਜਾਂਦੇ ਤੇ ਲਾਸ਼ਾਂ ਹੀ ਘਰ ਆ ਜਾਂਦੀਆਂ, ਤੇ ਉਸ ਦਰਦ ਨੂੰ ਥੋੜ੍ਹਾ ਜਿਹਾ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਰੰਨਮ ਬੋਲਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਹੁਣ ਡੰਕੀ ਲਾ ਵਿਦੇਸ਼ ਨੂੰ ਜਾਂਦੇ ਹੋਏ ਪੁੱਤ ਦੀ, ਡੰਕੀ ਲਾ ਵਿਦੇਸ਼ ਨੂੰ ਜਾਂਦੇ ਹੋਏ ਪੁੱਤ ਦੀ, ਆ ਜਾਂਦੀ ਲਾਸ਼ ਜਾਂ ਘਰੇ, ਆ ਜਾਂਦੀ ਲਾਸ਼ ਜਾਂ ਘਰੇ। ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ।
ਸੁਪਨੇ ਤਾਂ ਬੁਣੇ ਸੀ ਉਜਲੇ ਭਵਿੱਖ ਦੇ, ਨੈਣਾਂ ਵਿੱਚ ਉੱਗੀਆਂ ਵੀਰਾਨੀਆਂ। ਸੁਪਨੇ ਤਾਂ ਬੁਣੇ ਸੀ ਉਜਲੇ ਭਵਿੱਖ ਦੇ, ਨੈਣਾਂ ਵਿੱਚ ਉੱਗੀਆਂ ਵੀਰਾਨੀਆਂ। ਕਿੰਨੀਆਂ ਕੁ ਲਹਿਰਾਂ ਦਾ ਸ਼ਿਕਾਰ ਅਜੇ ਹੋਰ ਹੋਣਾ, ਕਿੰਨੀਆਂ ਕੁ ਲਹਿਰਾਂ ਦਾ ਸ਼ਿਕਾਰ ਅਜੇ ਹੋਰ ਹੋਣਾ। ਖਾ ਲਈਆਂ ਦੇਸ਼ ਚੋਂ ਜਵਾਨੀਆਂ, ਖਾ ਲਈਆਂ ਚੁਗ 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 ਖਾ ਲਈਆਂ ਜਵਾਨੀਆਂ। ਨਿੱਤ ਨਵਾਂ ਜ਼ਖਮ ਹੀ ਲੱਗੇ ਹੋਰ ਜਿਸਮਾਂ ਨੂੰ, ਨਿੱਤ ਨਵਾਂ ਜ਼ਖਮ ਹੀ ਲੱਗੇ ਹੋਰ ਜਿਸਮਾਂ ਨੂੰ। ਪਹਿਲਾਂ ਵਾਲੇ ਅਜੇ ਨਾ ਭਰੇ, ਪਹਿਲਾਂ ਵਾਲੇ ਅਜੇ ਨਾ ਭਰੇ। ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ। ਤੋੜ ਦਿੱਤਾ ਲੱਕ ਜ਼ਿੰਦਗੀ ਦਾ, ਤੋੜ ਦਿੱਤਾ ਲੱਕ ਜ਼ਿੰਦਗੀ ਦਾ ਕਰਜ਼ੇ ਨੇ, ਤਾਂ ਖਾ ਖਾ ਧੱਕੇ ਦਿਨ ਪੂਰੇ ਕਰਦੀ, ਖਾ ਖਾ ਧੱਕੇ ਦਿਨ ਪੂਰੇ ਕਰਦੀ। ਘਰ 'ਚ ਪਰਾਇਆਂ ਵਾਂਗੂੰ ਹੁੰਦਾ ਹੈ ਸਲੂਕ ਜਦੋਂ, ਘਰ 'ਚ ਪਰਾਇਆਂ ਵਾਂਗੂੰ ਹੁੰਦਾ ਹੈ ਸਲੂਕ ਜਦੋਂ। ਮਰਦੀ ਜ਼ਮੀਰ ਅੱਕ ਚੱਬਦੀ, ਮਰਦੀ ਜ਼ਮੀਰ ਅੱਕ ਚੱਬਦੀ। ਲਾ ਲਾ ਅੱਗ ਨੋਟਾਂ ਤਾਈਂ, ਲਾ ਲਾ ਅੱਗ ਨੋਟਾਂ ਤਾਈਂ ਸੇਕਦੇ ਨੇ ਧੂਣੀਆਂ। ਸਾਡੇ ਚੁੱਲ੍ਹੇ ਰਹਿੰਦੇ ਨੇ ਠਰੇ, ਸਾਡੇ ਚੁੱਲ੍ਹੇ ਰਹਿੰਦੇ ਨੇ ਠਰੇ। ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ। ਆਖਰੀ ਲਾਈਨਾਂ ਦੇਖਿਓ।
ਵਾਹ ਜੀ ਵਾਹ।
ਕਦੋਂ ਕਿਸੇ ਆ ਕੇ ਫੜਨੀ ਹੈ ਬਾਂਹ ਖੌਰੇ, ਅਜੇ ਤਾਂ ਮਜ਼ਾਕ ਬਣੇ ਬੈਠੇ ਆਂ, ਅਜੇ ਤਾਂ ਮਜ਼ਾਕ ਬਣੇ ਬੈਠੇ ਆਂ। ਮੰਗੂ ਕਿਸੇ ਹੋਰ ਦਾ ਤੇ ਹੀਰ ਕਿਸੇ ਹੋਰ ਦੀ, ਮੰਗੂ ਕਿਸੇ ਹੋਰ ਦਾ ਤੇ ਹੀਰ ਕਿਸੇ ਹੋਰ ਦੀ। ਅਸੀਂ ਵਿਹਲੇ ਚਾਕ ਬਣੇ ਬੈਠੇ ਆਂ, ਅਸੀਂ ਵਿਹਲੇ ਚਾਕ ਬਣੇ ਬੈਠੇ ਆਂ। ਦੁੱਖ ਦੇ ਅੰਗਾਰ ਸਾਡੀ, ਦੁੱਖ ਦੇ ਅੰਗਾਰ ਸਾਡੀ ਮਿਹਨਤ ਦੇ ਹੱਥਾਂ ਉੱਤੇ, ਦੁੱਖ ਦੇ ਅੰਗਾਰ ਸਾਡੀ ਮਿਹਨਤ ਦੇ ਹੱਥਾਂ ਉੱਤੇ। ਆਖ ਦਿਓ ਹੋਰ ਨਾ ਧਰੇ, ਆਖ ਦਿਓ ਹੋਰ ਨਾ ਧਰੇ। ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ। ਡੰਕੀ ਲਾ ਵਿਦੇਸ਼ ਨੂੰ ਜਾਂਦੇ ਹੋਏ ਪੁੱਤ ਦੀ, ਡੰਕੀ ਲਾ ਵਿਦੇਸ਼ ਨੂੰ ਜਾਂਦੇ ਹੋਏ ਪੁੱਤ ਦੀ, ਆ ਜਾਂਦੀ ਲਾਸ਼ ਜਾਂ ਘਰੇ, ਆ ਜਾਂਦੀ ਲਾਸ਼ ਜਾਂ ਘਰੇ। ਛੱਲੀ ਪੂਣੀ ਵੇਚ ਸਾਰੀ ਤੋਰਿਆ ਸੀ ਘਰੋਂ ਜਿਨ੍ਹਾਂ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ, ਉਹ ਤਾਂ ਮਾਪੇ ਜਿਉਂਦੇ ਨਾ ਮਰੇ।
ਵਾਹ, ਵਾਹ ਰਾਹੀ ਸਾਹਿਬ, ਬਹੁਤ ਸਹੀ।
ਮੈਂ ਬੇਨਤੀ ਕਰਾਂਗਾ ਮੰਚ ਦੇ ਪ੍ਰਧਾਨ।